ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਹਰੀਆਂ ਮਿਰਚਾਂ ਦਾ ਬਹੁਤ ਹੀ ਟੇਸਟੀ ਤਿੱਖਾ ਮਸਾਲੇਦਾਰ ਅਚਾਰ ਬਣਾ ਕੇ ਤਿਆਰ ਕਰਾਂਗੇ। ਅਜਿਹਾ ਅਚਾਰ ਤੁਸੀਂ ਪਹਿਲਾਂ ਕਦੇ ਨਹੀਂ ਬਣਾਇਆ ਹੋਣਾ। ਅਚਾਰ ਬਣਾਉਣ ਦੇ ਲਈ ਆਪਾਂ ਨੇ ਦੋ ਕਿਲੋ ਹਰੀਆਂ ਮਿਰਚਾਂ ਲਈਆਂ ਨੇਗੀਆਂ। ਇਹ ਮਿਰਚਾਂ ਜ਼ਿਆਦਾ ਕੌੜੀਆਂ ਨਹੀਂ ਹੁੰਦੀਆਂ। ਇਹ ਮਿਰਚਾਂ ਨੂੰ ਆਪਾਂ ਨੇ ਕੱਟ ਲੈਣਾ ਗਾ। ਇੱਕ ਮਿਰਚ ਦੇ ਆਪਾਂ ਨੇ ਚਾਰ ਚਾਰ ਪੀਸ ਕੱਟ ਲੈਣੇ ਨੇਗੇ। ਅਚਾਰ ਬਣਾਉਣ ਤੋਂ ਪਹਿਲਾਂ ਆਪਣੀ ਜਿਹੜੀ ਮਿਰਚਾਂ ਨੇ ਬਿਲਕੁਲ ਸੁੱਕੀਆਂ ਹੋਣੀਆਂ ਚਾਹੀਦੀਆਂ ਨੇਗੀਆਂ, ਉਹਨਾਂ ਵਿੱਚ ਕੋਈ ਵੀ ਨਮੀ ਨਹੀਂ ਹੋਣੀ ਚਾਹੀਦੀ। ਸਾਰੀਆਂ ਮਿਰਚਾਂ ਨੂੰ ਆਪਾਂ ਨੇ ਕੱਟ ਲਿਆ। ਹੁਣ ਆਪਾਂ ਇਸ ਵਿੱਚ ਦੋ ਚਮਚ ਨਮਕ ਦੇ ਪਾਵਾਂਗੇ ਤੇ ਦੋ ਚਮਚ ਆਪਾਂ ਇਸ ਦੇ ਵਿੱਚ ਹਲਦੀ ਦੇ ਪਾਵਾਂਗੇ। ਨਮਕ ਤੇ ਹਲਦੀ ਨੂੰ ਪਾਉਣ ਤੋਂ ਬਾਅਦ ਆਪਾਂ ਇਹਨਾਂ ਨੂੰ ਮਿਕਸ ਕਰ ਦਾਂਗੇ। ਨਮਕ ਤੇ ਹਲਦੀ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਮਿਰਚਾਂ ਵਿੱਚ ਮਿਲਾ ਦਾਂਗੇ। ਹੁਣ ਆਪਾਂ ਇੱਥੇ ਇਸ ਦੇ ਵਿੱਚ ਇੱਕ ਕੱਪ ਆਪਾਂ ਸਿਰਕੇ ਦਾ ਪਾਵਾਂਗੇ। ਸਿਰਕਾ ਪਾਉਣ ਦੇ ਨਾਲ ਅਚਾਰ ਆ ਜਿਹੜਾ ਆਪਣਾ ਉਹ ਲੰਬੇ ਸਮੇਂ ਤੱਕ ਖਰਾਬ ਨਹੀਂ ਹੁੰਦਾ। ਤੁਸੀਂ ਸਾਲੋ ਸਾਲ ਇਸ ਅਚਾਰ ਨੂੰ ਵਰਤ ਸਕਦੇ ਹੋਗੇ। ਇੱਕ ਕੱਪ ਸਿਰਕੇ ਦਾ ਪਾ ਕੇ ਆਪਾਂ ਥੋੜ੍ਹਾ ਜਿਹਾ ਫਿਰ ਤੋਂ ਇਹਨੂੰ ਮਿਕਸ ਕਰ ਦਾਂਗੇ। ਮਿਕਸ ਕਰਨ ਤੋਂ ਬਾਅਦ ਆਪਾਂ ਅਚਾਰ ਦੇ ਲਈ ਮਸਾਲੇ ਬਣਾ ਕੇ ਤਿਆਰ ਕਰਾਂਗੇ। ਮਸਾਲੇ ਬਣਾਉਣ ਦੇ ਲਈ ਇੱਕ ਪੈਨ ਨੂੰ ਆਪਾਂ ਗੈਸ ਦੀ ਫਲੇਮ ਤੇ ਰੱਖਾਂਗੇ, ਬਿਲਕੁਲ ਲੋ ਫਲੇਮ ਤੇ। ਤੇ ਆਪਾਂ ਮਸਾਲੇ ਇਸ ਦੇ ਵਿੱਚ ਅੱਧਾ ਕੱਪ ਸੌਂਫ ਦਾ ਪਾਵਾਂਗੇ, ਅੱਧਾ ਕੱਪ ਸਾਬਤ ਧਨੀਆ, ਤਿੰਨ ਚਮਚ ਕਾਲੀ ਮਿਰਚ ਦੇ, ਤਿੰਨ ਚਮਚ ਆਪਾਂ ਜੀਰਾ ਪਾਵਾਂਗੇ, ਤਿੰਨ ਚਮਚ ਆਪਾਂ ਪੀਲੀ ਸਰੋਂ ਦੇ ਲਵਾਂਗੇ। ਜੇਕਰ ਪੀਲੀ ਸਰੋਂ ਨਹੀਂ ਹੈਗੀ ਤਾਂ ਤੁਸੀਂ ਸਿਰਫ ਇਹਦੇ ਵਿੱਚ ਰਾਈ ਪਾ ਸਕਦੇ ਹੋਗੇ। ਤਿੰਨ ਚਮਚ ਆਪਾਂ ਰਾਈ ਦੀ ਵੀ ਪਾਵਾਂਗੇ। ਹੁਣ ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਲੋ ਫਲੇਮ ਦੇ ਉੱਪਰ ਥੋੜ੍ਹਾ ਜਿਹਾ ਰੋਸਟ ਕਰ ਲਾਂਗੇ। ਜੇਕਰ ਤੁਸੀਂ ਮਸਾਲਿਆਂ ਨੂੰ ਧੁੱਪ ਲਵਾਉਣੀ ਚਾਹੋ ਤਾਂ ਧੁੱਪ ਵੀ ਲਵਾ ਸਕਦੇ ਹੋਗੇ। ਸਿਰਫ ਆਪਾਂ ਨੇ ਮਸਾਲਿਆਂ ਦੀ ਜਿਹੜੀ ਵਿੱਚ ਮਸਾਲਿਆਂ ਵਿਚਲੀ ਨਮੀ ਹੈਗੀ ਉਹਨੂੰ ਖਤਮ ਕਰਨਾਗਾ, ਜ਼ਿਆਦਾ ਆਪਾਂ ਨੇ ਨਹੀਂ ਪਕਾਉਣੇ ਮਸਾਲੇ। ਥੋੜ੍ਹੀ ਤਿੜ ਤਿੜ ਦੀ ਜਦੋਂ ਆਵਾਜ਼ ਆਉਣ ਲੱਗ ਜਾਂਦੀ ਹੈਗੀ ਤਾਂ ਮਸਾਲੇ ਆਪਣੇ ਭੁੱਜ ਗਏ ਨੇ। ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡਿੰਗ ਜਾਰ ਦੇ ਵਿੱਚ ਪਾ ਕੇ ਦਰਦਰਾ ਜਿਹਾ ਪੀਸ ਲਾਂਗੇ ਇਸ ਤਰੀਕੇ ਦੇ ਨਾਲ। ਹੁਣ ਆਪਾਂ ਇਸੇ ਪੈਨ ਦੇ ਵਿੱਚ ਹੀ ਤੇਲ ਗਰਮ ਕਰਾਂਗੇ। ਦੋ ਕੱਪ ਆਪਾਂ ਨੇ ਤੇਲ ਦੇ ਲਏ ਨੇਗੇ ਅਚਾਰ ਬਣਾਉਣ ਦੇ ਲਈ, ਪੰਜ ਸੌ ਐਮ ਐਲ ਤੇਲ ਆਪਣਾ। ਹੁਣ ਆਪਾਂ ਇਸ ਦੇ ਵਿੱਚ ਦੋ ਕਲੀਆਂ ਲਸਣ ਦੀਆਂ ਪਾਵਾਂਗੇ। ਲਸਣ ਨੂੰ ਵੀ ਆਪਾਂ ਤੇਲ ਦੇ ਵਿੱਚ ਥੋੜ੍ਹਾ ਜਿਹਾ ਭੁੰਨ ਲਾਂਗੇ। ਤੇ ਹੁਣ ਜਿਹੜੇ ਆਪਣੇ ਮਸਾਲੇ ਪੀਸ ਕੇ ਰੱਖੇ ਨੇ ਉਹਨਾਂ ਨੂੰ ਵੀ ਪਾ ਦਾਂਗੇ। ਸਾਰੇ ਮਸਾਲੇ ਨੂੰ ਆਪਾਂ ਲੋ ਫਲੇਮ ਦੇ ਉੱਪਰ ਚੰਗੀ ਤਰ੍ਹਾਂ ਪਕਾ ਲਾਂਗੇ ਤੇਲ ਦੇ ਵਿੱਚ। ਹੁਣ ਆਪਾਂ ਇਸ ਦੇ ਵਿੱਚ ਅੱਧਾ ਕੱਪ ਨਮਕ ਦਾ ਪਾਵਾਂਗੇ, ਲਗਭਗ ਚਾਰ ਵੱਡੇ ਚਮਚ। ਚਾਰ ਵੱਡੇ ਚਮਚ ਆਪਾਂ ਲਾਲ ਮਿਰਚ ਦੇ ਪਾਵਾਂਗੇ, ਅੱਧਾ ਕੱਪ। ਨਮਕ, ਮਿਰਚ ਤੇ ਸਾਰੇ ਮਸਾਲਿਆਂ ਨੂੰ ਆਪਾਂ ਨੇ ਲੋ ਫਲੇਮ ਦੇ ਉੱਪਰ ਥੋੜ੍ਹਾ ਜਿਹਾ ਪਕਾ ਲੈਣਾਗਾ। ਮਸਾਲੇ ਆਪਣੇ ਬਣ ਕੇ ਤਿਆਰ ਨੇਗੇ। ਹੁਣ ਆਪਾਂ ਇੱਥੇ ਗੈਸ ਦੀ ਫਲੇਮ ਨੂੰ ਬੰਦ ਕਰ ਦਾਂਗੇ ਤੇ ਸਾਰੇ ਮਸਾਲਿਆਂ ਨੂੰ ਆਪਾਂ ਗੈਸ ਦੀ ਫਲੇਮ ਤੋਂ ਉਤਾਰ ਲਾਂਗੇ, ਥੋੜ੍ਹਾ ਜਿਹਾ ਠੰਡਾ ਹੋਣ ਦਿਆਂਗੇ। ਠੰਡਾ ਹੋਣ ਤੇ ਆਪਾਂ ਜਿਹੜੀਆਂ ਮਿਰਚਾਂ ਕੱਟ ਕੇ ਰੱਖੀਆਂ ਨੇਗੀਆਂ ਉਹਨਾਂ ਨੂੰ ਆਪਾਂ ਇਸੇ ਤੇਲ ਦੇ ਵਿੱਚ ਪਾ ਦੇਵਾਂਗੇ। ਵੀਡੀਓ ਚੰਗੀ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ। ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਅੱਜ ਦੀ recipe ਕਿਵੇਂ ਦੀ ਲੱਗੀ। ਸਾਰੀਆਂ ਮਿਰਚਾਂ ਨੂੰ ਆਪਾਂ ਨੇ ਤੇਲ ਦੇ ਵਿੱਚ ਪਾ ਦੇਣਾਗਾ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾਗਾ।
ਸਾਰੀਆਂ ਮਿਰਚਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰਤਾ। ਹੁਣ ਆਪਾਂ ਇਸ ਦੇ ਵਿੱਚ ਇੱਕ ਚਮਚ ਹਿੰਗ ਦਾ ਪਾਵਾਂਗੇ। ਹਿੰਗ ਦਾ ਜਿਹੜਾ ਸਵਾਦ ਆ ਉਹ ਅਚਾਰ ਦੇ ਵਿੱਚ ਬਹੁਤ ਹੀ ਵਧੀਆ ਆਉਂਦਾ। ਦੋ ਚਮਚ ਆਪਾਂ ਕਲੌਂਜੀ ਦੇ ਪਾਵਾਂਗੇ। ਕਲੌਂਜੀ ਨੂੰ ਆਪਾਂ ਨੇ ਪਹਿਲਾਂ ਰੋਸਟ ਕਰਕੇ ਨਹੀਂ ਪਾਉਣਾ, ਕਿਉਂਕਿ ਕਲੌਂਜੀ ਆਪਾਂ ਬਾਅਦ 'ਚ ਹੀ ਪਾਵਾਂਗੇ। ਸਾਰੀ ਹਿੰਗ ਨੂੰ ਤੇ ਕਲੌਂਜੀ ਨੂੰ ਆਪਾਂ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਬਹੁਤ ਹੀ ਟੇਸਟੀ ਮਸਾਲੇਦਾਰ ਹਰੀ ਮਿਰਚ ਦਾ ਅਚਾਰ ਬਣ ਕੇ ਤਿਆਰ ਆ। ਤੁਸੀਂ ਇਸ ਨੂੰ ਰੋਟੀ ਦੇ ਨਾਲ, ਬਟਰ ਨਾਨ ਦੇ ਨਾਲ, ਸਬਜ਼ੀ ਦੇ ਨਾਲ ਖਾ ਸਕਦੇ ਹੋਗੇ। ਇਸ ਤਰ੍ਹਾਂ ਦੇ ਤਰੀਕੇ ਦੇ ਨਾਲ ਬਣੇ ਅਚਾਰ ਨੂੰ ਖਾ ਕੇ ਤੁਸੀਂ ਸਬਜ਼ੀ ਖਾਣਾ ਵੀ ਭੁੱਲ ਜਾਓਗੇ, ਇੰਨਾ ਵਧੀਆ ਇਹ ਅਚਾਰ ਬਣਦਾ ਹੈਗਾ। ਹੁਣ ਇਸ ਅਚਾਰ ਨੂੰ ਆਪਾਂ ਥੋੜ੍ਹਾ ਜਿਹਾ ਠੰਡਾ ਹੋਣ ਤੇ ਏਅਰ ਟਾਈਟ ਕੰਟੇਨਰ ਦੇ ਵਿੱਚ ਪਾ ਕੇ ਢੱਕਣ ਬੰਦ ਕਰਕੇ ਰੱਖ ਦਾਂਗੇ। ਜਦੋਂ ਵੀ ਆਪਣੇ ਅਚਾਰ ਨੂੰ ਕੱਢਣਾ ਗਾ ਤਾਂ ਆਪਾਂ ਸੁੱਕੇ ਚਮਚ ਦੇ ਨਾਲ ਕੱਢਾਂਗੇ। ਇਹ ਅਚਾਰ ਕਦੇ ਵੀ ਖਰਾਬ ਨਹੀਂ ਹੋਏਗਾ, ਸਾਲੋ ਸਾਲ ਚੱਲਣ ਵਾਲਾ ਇਹ ਅਚਾਰ। ਮਿਲਦੇ ਹਾਂ ਜੀ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।